ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਦੋਸਤੋ, ਗਾਇਕ ਗੁਲਾਬ ਸਿੱਧੂ ਨੂੰ ਕੌਣ ਨਹੀਂ ਜਾਣਦਾ? ਅੱਜ ਦੇ ਟਾਈਮ 'ਚ ਗੁਲਾਬ ਸਿੱਧੂ ਦੇ ਗਾਣੇ ਪੂਰੇ ਪੀਕ ਤੇ ਚੱਲਦੇ ਆ। ਗੁਲਾਬ ਸਿੱਧੂ ਹਰ ਚੌਥੇ ਦਿਨ ਹੀ ਨਵਾਂ ਗਾਣਾ ਠੋਕ ਦਿੰਦਾ ਵਾ। ਬਹੁਤ ਸਾਰੇ ਲੋਕ ਗੁਲਾਬ ਸਿੱਧੂ ਨੂੰ ਪਿਆਰ ਵੀ ਕਰਦੇ ਆ ਤੇ ਬਹੁਤ ਸਾਰੇ ਲੋਕ ਗੁਲਾਬ ਸਿੱਧੂ ਨੂੰ ਹੇਟ ਵੀ ਕਰਦੇ ਆ। ਕਈ ਵਾਰ ਤਾਂ ਇਦਾਂ ਹੁੰਦਾ ਹੈ ਕਿ ਜੋ ਲੋਕ ਆਪਾਂ ਨੂੰ ਹੇਟ ਕਰਦੇ ਆ, ਉਹ ਟੈਲੈਂਟ 'ਚ ਤਾਂ ਆਪਾਂ ਨੂੰ ਬੀਟ ਨਹੀਂ ਕਰਦੇ, ਪਰ ਆਪਣਾ ਗੁੱਸਾ ਕੱਢਣ ਵਾਸਤੇ ਆਪਾਂ ਨੂੰ ਗਾਲ ਕੱਢਦੇ ਆ ਜਾਂ ਆਪਾਂ ਨੂੰ ਫਿਜ਼ੀਕਲ ਟੱਚ ਕਰਨ ਦੀ ਕੋਸ਼ਿਸ਼ ਕਰਦੇ ਆ। ਦੋਸਤੋ, ਗੱਲ ਇਹ, ਬੀਤੇ ਦਿਨੀ ਗੁਲਾਬ ਸਿੱਧੂ ਦਾ ਕਿਸੇ ਜਗ੍ਹਾ ਤੇ ਲਾਈਵ ਸ਼ੋਅ ਸੀ। ਜਦੋਂ ਗੁਲਾਬ ਸਿੱਧੂ ਗਾ ਰਿਹਾ ਸੀ ਤਾਂ ਝੁੰਡ 'ਚੋਂ ਕਿਸੇ ਬੰਦੇ ਨੇ ਗੁਲਾਬ ਸਿੱਧੂ ਨੂੰ ਗਾਲ ਕੱਢੀ ਤੇ ਗੁਲਾਬ ਸਿੱਧੂ ਨੇ ਉਹ ਗਾਲ ਸੁਣ ਲਈ, ਜਿਸ ਤੋਂ ਬਾਅਦ ਗੁਲਾਬ ਸਿੱਧੂ ਨੇ ਆਪਣਾ ਲਾਈਵ ਸ਼ੋਅ ਰੋਕ ਕੇ ਉਸ ਬੰਦੇ ਨੂੰ ਸਮਝਾਇਆ ਕਿ ਜਿਹੜੀ ਤੂੰ ਮੈਨੂੰ ਗਾਲ ਕੱਢੀ ਆ, ਉਹ ਮੈਂ ਸੁਣ ਲਈ ਹੈ, ਤੇ ਉਸ ਨੂੰ ਹੋਰ ਵੀ ਦੋ ਚਾਰ ਗੱਲਾਂ ਕਹੀਆਂ, ਜਿਸ ਤੋਂ ਬਾਅਦ ਉਹ ਬੰਦਾ ਸ਼ਰਮਿੰਦਾ ਹੋ ਗਿਆ। ਮੈਂ ਅੱਗੇ ਵੀਡੀਓ ਲਾ ਰਿਹਾ ਹਾਂ, ਤੁਸੀਂ ਚੈੱਕ ਕਰ ਸਕਦੇ ਹੋ।
ਓ ਉਸਤਾਦ ਜੀ, ਥੋੜਾ ਜਿਹਾ ਹਿਸਾਬ ਨਾਲ ਬੋਲੀ ਜਾਂਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤੇ ਗਾਲ ਕੱਢੀ ਹੈ ਮੈਨੂੰ, ਠੀਕ ਹੈ ਨਾ? ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ, ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।
ਬਾਕੀ ਕੌਣ ਕੌਣ ਗੁਲਾਬ ਸਿੱਧੂ ਦੇ ਗਾਣੇ ਸੁਣਦਾ ਵਾ, ਕਮੈਂਟ ਕਰਨਾ ਨਾ ਭੁੱਲਿਓ। ਤੁਹਾਡੇ ਕਮੈਂਟ ਬਹੁਤ ਮਾਇਨੇ ਰੱਖਦੇ ਆ।